ਸਰ, ਜਿਹਦਾ ਸਕੂਲ ਦੇ ਵਿੱਚ ਆਏ ਆ ਚੈਕਿੰਗ ਕਰਨ, ਕੀ ਹੈ ਸਾਰਾ ਮਤਲਬ?
ਮਾਨਯੋਗ ਐਸਐਸਪੀ ਸਾਹਿਬ Hoshiarpur ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਅਲੱਗ-ਅਲੱਗ ਸਕੂਲਾਂ ਦੇ ਵਿੱਚ, ਜਿਸ ਤਰ੍ਹਾਂ ਜੋ ਲੜਕੀਆਂ ਦੇ ਸਕੂਲ ਹੈਗੇ ਆ ਖਾਸ ਕਰਕੇ, ਉਹਨਾਂ ਦੇ ਬਾਹਰ ਅਸੀਂ ਨਾਕਾਬੰਦੀ ਕਰਕੇ, ਪੈਟਰੋਲਿੰਗ ਕਰਕੇ ਜਿਹੜੀਆਂ ਲੜਕੀਆਂ ਹੈਗੀਆਂ ਵੀ ਉਹਨਾਂ ਦੇ ਨਾਲ ਕੋਈ ਅਹ, ਜਿਹੜੇ ਲੜਕੇ ਆਵਾਰਾ ਹੈਗੇ ਆ, ਉਹ ਛੇੜਛਾੜ ਨਾ ਕਰਨ, ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰਨ। ਇਸੇ ਸੰਬੰਧ ਦੇ ਵਿੱਚ ਅੱਜ ਅਸੀਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ, ਅਹ, ਜਿਹੜੀ ਰੇਲਵੇ ਮੰਡੀ ਦੇ ਵਿੱਚ ਹੈਗਾ ਆ, ਉੱਥੇ ਅਸੀਂ ਉਹਨਾਂ ਨੂੰ ਚਾਰੇ ਪਾਸੇ ਘੇਰ ਕੇ ਜਿਹੜੇ ਵੀ ਅਹ, ਵ- ਅਹ, ਸੀਗੇ ਜਿਹੜੇ ਲੜਕੀਆਂ ਨੂੰ ਤੰਗ ਕਰਦੇ ਸੀ ਜਾਂ ਪਰੇਸ਼ਾਨ ਕਰਦੇ ਸੀਗੇ, ਉਹਨਾਂ ਦੇ ਅਸੀਂ ਚਲਾਨ ਕੀਤੇ ਹੈਗੇ, ਉਹਨਾਂ ਦੇ ਮੋਟਰਸਾਈਕਲ ਬਾਉਂਡ ਕੀਤੇ ਹੈਗੇ ਆ ਤੇ ਕਈਆਂ ਨੂੰ ਵਾਰਨਿੰਗ ਦੇ ਕੇ ਅਸੀਂ ਛੱਡਿਆ ਵੀ ਹੈਗਾ ਹੈ।
ਠੀਕ ਹੈ ਸਰ। ਸਰ, ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਕੋਈ ਇਦਾਂ ਕੋਈ ਲੜਕੇ ਸਕੂਲਾਂ ਦੇ ਬਾਹਰ ਘੁੰਮਦੇ ਆ ਨਜਾਇਜ਼ ਵੀ ਬਿਨਾਂ ਕਿਸੇ ਕੰਮ ਤੋਂ?
ਅ- ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹੈਗੇ ਆ ਕਿ ਹਰ ਇੱਕ ਦੀ ਜਿਹੜੀ ਇਹ ਲੜਕੀਆਂ, ਧੀਆਂ ਭੈਣਾਂ ਹਰ ਇੱਕ ਦੀਆਂ ਸਾਂਝੀਆਂ ਹੁੰਦੀਆਂ। ਕੋਈ ਵੀ ਜੇ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਕਰੇਗਾ ਤੇ ਇਹ ਇਸ ਗੱਲ ਨੂੰ ਬਰਸ਼- ਬਰਦਾਸ਼ਤ ਨਹੀਂ ਕੀਤਾ ਜਾਊਗਾ। ਉਹਦੇ ਨਾਲ ਸਖਤ ਤੋਂ ਸਖਤ ਜਿਹੜੀ ਹੈਗੀ ਉਹਦੇ ਖਿਲਾਫ ਕਾਰਵਾਈ ਕਰਾਂਗੇ ਤੇ ਵਾਰਨਿੰਗ ਦਿੰਦੇ ਆ ਕਿ ਲੜਕੀਆਂ ਦੇ ਜਿਹੜੇ ਸਕੂਲ ਹੈਗੇ ਖਾਸ ਕਰਕੇ, ਉਹਦੇ ਆਲੇ ਦੁਆਲੇ ਜਿਹੜੇ ਹੈਗੇ ਆ, ਬਿਨਾਂ ਵਜ੍ਹਾ ਬਿਨਾਂ ਕੰਮ ਤੋਂ ਕੋਈ ਵੀ ਜਿਹੜਾ ਹੈਗਾ ਨੌਜਵਾਨ ਨਾ ਘੁੰਮੇ।
ਸਰ, ਅਠਾਰਾਂ ਸਾਲ ਤੋਂ ਘੱਟ ਜਿਹੜੇ ਲੋਕ ਬੱਚੇ ਚਲਾ ਰਹੇ ਆ ਟੂ ਵੀਲਰ, ਫੋਰ ਵੀਲਰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਹਿੰਦੇ ਚਲਾਨ ਵਗੈਰਾ ਹੁਣ ਕਹਿੰਦੇ ਸਜ਼ਾ ਵਗੈਰਾ ਹੋ ਗਈ ਹੈ।
ਅਠਾਰਾਂ ਸਾਲ ਤੋਂ ਘੱਟ ਬੱਚੇ ਜਿਹੜੇ ਅਹ, ਕੋਈ ਵੀ ਵਹੀਕਲ ਚਲਾਉਂਦੇ ਹੈਗੇ ਆ, ਕਾਨੂੰਨ ਦੇ ਮੁਤਾਬਕ ਜਿਹੜਾ ਹੈਗਾ ਉਹਨਾਂ ਦੇ ਪੇਰੈਂਟਸ ਨੂੰ ਸਜ਼ਾ ਵੀ ਹੋ ਸਕਦੀ ਹੈਗੀ ਆ ਤੇ ਉਹਨਾਂ ਨੂੰ ਜੁਰਮਾਨਾ ਵੀ ਹੋ ਸਕਦਾ ਹੈ। ਪਰ ਅਸੀਂ ਜਿਹੜੇ ਹੈਗੇ ਆ ਅੱਜ ਵੀ ਸਕੂਲ ਦੇ ਵਿੱਚ ਅਸੀਂ ਦੋ ਤਿੰਨ ਬੱਚੇ ਜਿਹੜੇ ਹੈਗੇ ਆ, ਜਿਹੜੇ ਉਹ ਵਹੀਕਲ ਲੈ ਕੇ ਆਏ ਹੋਏ ਸੀਗੇ, ਉਹਨਾਂ ਨੂੰ ਅਸੀਂ ਸਮਝਾ ਕੇ ਮਤਲਬ ਉਹਨਾਂ ਨੂੰ ਭੇਜ ਦਿੱਤਾ ਆ ਤੇ ਅੱਗੇ ਤੋਂ ਜਿਹੜਾ ਇਸ ਤਰ੍ਹਾਂ ਵਹੀਕਲ ਨਾ ਲਿਆਉਣ ਦੀ ਹਦਾਇਤ ਕੀਤੀ।
ਠੀਕ ਹੈ ਸਰ। ਹਾਂਜੀ ਸਰ, ਆਪਣਾ ਨਾਮ?
ਰਾਜਨ ਅਰੋੜਾ।
ਸਰ, ਆਪਾਂ ਪ੍ਰਿੰਸੀਪਲ ਇੱਥੇ ਸਕੂਲ 'ਚ?
ਹਾਂਜੀ ਜੀ।
ਸਰ, ਜਿੱਦਾਂ ਆਪਣੇ ਅੱਜ ਪੁਲਿਸ ਲੱਗੀ ਸੀ, ਇਹ ਕੀ ਹੈ ਸਾਰਾ ਮਾਮਲਾ ਜਿਹੜੇ ਪੁਲਿਸ ਦੇ ਅੱਜ?
ਹਾਂਜੀ। ਸਰ, ਇਸ ਤਰ੍ਹਾਂ ਕਿ ਸਾਡੇ ਬੱਚਿਆਂ ਨੇ ਕੁਝ ਕੰਪਲੇਂਟ ਕੀਤੀ ਸੀ ਕਿ ਕੁਝ ਲੜਕੇ ਉਹਨਾਂ ਨੂੰ ਤੰਗ ਕਰ ਰਹੇ ਆ। ਇਸ ਕਰਕੇ ਅਸੀਂ ਆਪਣਾ ਪੀਸੀਆਰ ਵਾਲਿਆਂ ਨੂੰ ਸੂਚਨਾ ਦਿੱਤੀ ਸੀ।
ਹਾਂਜੀ।
ਉਹਦੇ ਰਿਗਾਰਡਿੰਗ ਅੱਗੇ ਵੀ ਆਉਂਦੇ ਆ, ਅੱਜ ਵੀ ਸਰ ਆਏ ਆ ਤੇ ਉਹਨਾਂ ਨੇ ਬਾਹਰ ਅੱਜ ਚਲਾਨ ਵੀ ਕੀਤੇ ਆ ਤੇ ਉਹਨਾਂ ਦੇ ਮੋਟਰਸਾਈਕਲ ਬਾਉਂਡ ਵੀ ਕੀਤੇ।
ਹਾਂਜੀ। ਕਿੱਦਾਂ ਦੇਖਦੇ ਹੋ ਪੁਲਿਸ ਦੇ ਇਸ ਕੰਮ ਨੂੰ?
ਬਹੁਤ ਵਧੀਆ ਸਰ, ਸਾਡੇ ਬੱਚਿਆਂ ਦਾ ਆਉਣਾ ਜਾਣਾ, ਜਿਹੜਾ ਬੱਚਿਆਂ ਦਾ ਆਉਣਾ ਜਾਣਾ, ਉਹ ਬਹੁਤ ਸੁਖਾਲਾ ਹੋ ਜਾਏਗਾ ਸਕੂਲ ਵੱਲ।
ਹਾਂਜੀ, ਠੀਕ ਹੈ ਸਰ।